ਉਹਨੇ ਇਹ ਨਹੀਂ ਕੀਤਾ ਵੀ ਪੰਜਾਹ ਹਜ਼ਾਰ ਦੀ ਟਰਾਲੀ ਲਈ ਆ ਤੇ ਦਸ ਲੱਖ ਉੱਤੇ ਲਾ ਕੇ anandpur sahib ਲੈ ਕੇ ਟਰਾਲਾ ਜਾਣਾ। ਉਹਨੇ ਇਸ ਤਰ੍ਹਾਂ ਨਹੀਂ ਕੀਤਾ। ਅਸੀਂ ਆਉਣ ਡਏ ਮੁਹੱਲਗੋਂ, ਮੈਂ ਵੇਖੀ ਬੇਨਤੀ ਕਰਦਾ ਭਾਈ ਗੁਰਲਾਲ ਸਿੰਘ ਜੀ, ਮੇਰੇ ਹਿਸਾਬ ਨਾਲ ਟਰੈਕਟਰ ਦੇ ਗਾੜੀ ਸੱਤ ਫੁੱਟ ਲੰਬਾ ਬੰਪਰ ਹੋਵੇਗਾ, ਸੱਤ ਫੁੱਟ ਲੰਬਾ ਬੰਪਰ, ਉਹਦੇ ਤੇ ਦੋ ਮੁੰਡੇ ਬੈਠੇ ਬੰਪਰ ਤੇ, ਤੇ ਰੱਬ ਨਾ ਕਰੇ ਕੋਈ ਹਾਦਸਾ ਹੋ ਗਿਆ ਨਾ, ਤੇ ਮੁੜ ਕੇ ਬੀਬੀਆਂ ਕਹਿਣਗੇ ਹਾਏ ਨਹੀਂ ਤੇਰਾ ਤੇ ਮੁੰਡਾ ਗੁਰੂ ਘਰ ਗਿਆ ਸੀ, ਮੁੰਡਾ ਪੰਗੇ ਲੈਂਦਾ ਜਾਂਦਾ ਸੀ, ਮੁੰਡਾ ਗੁਰੂ ਗੁਰੂ ਨਹੀਂ ਜਪਦਾ ਨਹੀਂ ਜਾਂਦਾ, ਮੁੰਡਾ ਸੱਤ ਫੁੱਟ ਉੱਚੇ ਬੰਪਰ ਤੇ ਬੈਠਾ ਸੀ, ਪਹਿਲੇ ਲੈਣ ਬੈਠਾ ਸੀਗਾ। ਮੁੜ ਕੇ ਕਹਿਣਗੇ anandpur sahib ਜਾਂਦਾ ਮਰ ਗਿਆ, ਮਹਾਰਾਜ ਚਰਨਾਂ 'ਚ ਨਿਵਾਸ ਬਖਸ਼ੇ, ਨਰਕਾਂ 'ਚ ਵੀ ਨੀ ਢੋਈ ਨਹੀਂ ਦਿੰਦਾ। ਉਹ ਕਹਿੰਦਾ ਮੈਨੂੰ ਤੇ ਇੱਕ ਵਾਰੀ ਬਾਈ ਧਾਰ ਦੇ ਰਾਜੇ ਮੇਰੇ ਗਲ ਪਏ, ਤੁਸੀਂ ਹਰ ਸਾਲ ਪੈਣ ਆਉਂਦੇ ਹੋ। ਮੈਨੂੰ ਤੇ ਇੱਕ ਵਾਰੀ anandpur sahib ਤੋਂ ਔਰੰਗਜ਼ੇਬ ਨੇ ਧੱਕੇ ਦੇ ਨਾਲ ਝੂਠੀ ਸਹੁੰ ਖਾ ਕੇ ਕੱਢਿਆ, ਤੁਸੀਂ ਹਰ ਸਾਲ ਹੀ ਕੱਢਣ ਆ ਜਾਂਦੇ ਜੇ ਮੈਨੂੰ। ਜਾਓ, ਪਰ ਕਿਤੇ ਟਰਾਲੀ 'ਚ ਢੋਲਕੀਆਂ ਛੈਣੇ ਖੜਕਦੇ ਜਾਣ, ਕਿਤੇ ਜਾਓ ਤਾਂਤੀ ਸਾਜ਼ ਵੱਜਦੇ ਜਾਣ ਤੇ ਟਰਾਲਿਆਂ ਦੇ ਵਿੱਚੋਂ ਆਵਾਜ਼ਾਂ ਆਉਣ ਸਤਨਾਮ ਵਾਹਿਗੁਰੂ, ਇਹੋ ਜਿਹੀਆਂ ਆਵਾਜ਼ਾਂ ਆਉਣ। ਤੇ ਕੇਸਗੜ੍ਹ ਜਾ ਕੇ ਪਤਾ ਕੀ ਕਹੇ, ਅਰਦਾਸ ਕਰ ਬਾਜਾਂ ਵਾਲਿਆ, ਜਿਵੇਂ ਪੰਜ ਪਿਆਰੇ ਸੀਨੇ ਨਾਲ ਆਏ ਸੀ, ਕਿਰਪਾ ਕਰਕੇ ਮੈਨੂੰ ਵੀ ਕਿਤੇ ਸੀਨੇ ਨਾਲ ਲਾ ਲਾ। ਮੈਂ ਕਹਿੰਦਾ ਕਿਤੇ ਯਾਰ ਕੀ ਅਰਦਾਸ ਕਰਿਓ ਜਾ ਕੇ ਉੱਥੇ, ਮਹਾਰਾਜ ਜਿਵੇਂ ਪਿਆਰੇ ਭਾਈ ਦਇਆ ਸਿੰਘ ਨੂੰ ਸੀਨੇ ਨਾਲ ਲਾਇਆ ਹੋਣਾ, ਮੈਨੂੰ ਵੀ ਗਰੀਬ ਨੂੰ ਸੀਨੇ ਨਾਲ ਲਾ ਲਾ। ਜੇ ਨਾ ਲਾਵੇ ਆਉਂਦੇ ਸਾਲ ਨੂੰ ਗੁਰੂ ਕਲਗੀਧਰ ਤੇ ਫਿਰ ਮਹਾਰਾਜ ਕਹਿ ਦਿਓ, ਮਹਾਰਾਜ ਨੂੰ ਟੀਚਰ ਨਾ ਕਰਨ ਜਾਇਓ ਕਦੀ। ਕਿਤੇ ਦੀਵਾਨ ਪੁੱਛ ਲਓ ਕਿੰਨੇ ਲੱਗੇ anandpur sahib, ਨਹੀਂ ਤੇ ਜੰਡਿਆਲੇ ਤੋਂ ਲੈ ਕੇ anandpur sahib ਤੱਕ ਲੰਗਰ ਪੁੱਛ ਲਓ, ਇੱਕ ਇੱਕ ਲੰਗਰ ਦੱਸ ਦੇਣਗੇ ਤੁਹਾਨੂੰ, ਉੱਥੋਂ ਤੱਕ ਨਹੀਂ ਇਹ ਵੀ ਦੱਸਣਗੇ ਵੀ ਕਿਹੜੇ ਲੰਗਰ 'ਚ ਕੀ ਵਰਤ ਰਿਹਾ ਸੀ, ਕਿਹੜੇ ਲੰਗਰ 'ਚ ਹਰੀਆਂ ਜਲੇਬੀਆਂ ਤੇ ਕਿਹੜੇ 'ਚ ਪੀਲੀਆਂ ਜਲੇਬੀਆਂ ਚੱਲਦੀਆਂ ਸੀ, ਇਹ ਵੀ ਦੱਸ ਦੇਣਗੇ। ਤੇ ਪਤਾ ਕੀ ਕਹਿਣਗੇ, ਰਾਜ ਕਰੇਗਾ ਖਾਲਸਾ ਤੇ ਲੰਗਰਾਂ 'ਚੋਂ ਨਹੀਂ ਨਿਕਲਣ ਡਿਆ ਤੇ ਰਾਜ ਕਿੱਥੇ ਖਾਲਸੇ ਕਰਨਾ ਪਾਊ। ਖਾਲਸੇ ਰਾਜ ਕੀਤਾ ਸੀਗਾ, ਚਣੇ ਚੱਬ ਕੇ ਛੋਲੇ ਖਾ ਕੇ ਖਾਲਸੇ ਰਾਜ ਕੀਤਾ ਸੀਗਾ। ਤੋ ਖੈਰ।